ਖੇਡਾਂ ਨੂੰ ਪਿਆਰ ਕਰਨ ਵਾਲੇ ਖੇਡ ਜਗਤ ਦੀ ਸੰਗਤ ਜੀ, ਆਪ ਜੀ ਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਜਿਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਬਲੇਸਿੰਗ ਦੇ ਨਾਲ ਗੁਰਦੁਆਰਾ Baba Lodhiana Sahib ਜੀ ਤੇ ਬਾਬਾ ਬੇਰੀ ਵਾਲੇ ਸਾਹਿਬ ਜੀ ਦੇ ਖੇਡ ਸਟੇਡੀਅਮ ਵਿੱਚ ਪਿੰਡ ਪਰਸਰਾਮਪੁਰ, ਅੱਡਾ ਕੋਟਲੀ ਥਾਨ ਸਿੰਘ, ਜ਼ਿਲ੍ਹਾ ਜਲੰਧਰ ਵਿਖੇ ਬਹੁਤ ਵੱਡੇ ਵੱਡੇ ਕੱਪ ਹੋਏ। ਇਹ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਪਹਿਲੀ ਵਾਰੀ ਬਾਬਾ ਜੀ ਦੀ ਬਰਸੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਬੱਡੀ ਕੱਪ ਹੋ ਰਿਹਾ। ਪ੍ਰੋਗਰਾਮ ਬਾਬਾ ਜੀ ਦੀ ਬਰਸੀ ਦਾ 27 ਮਾਰਚ 2025 ਤੋਂ 29 ਮਾਰਚ 2025 ਤੱਕ ਚੱਲਣਾ ਹੈ। 28 ਮਾਰਚ 2025 ਨੂੰ ਦਿਨ ਨੂੰ ਕਬੱਡੀ ਕੱਪ ਹੋਣ ਜਾ ਰਿਹਾ ਆ, ਜਿਹਦੇ ਵਿੱਚ 8 ਚੋਟੀ ਦੀਆਂ ਟੀਮਾਂ ਆਣੀਆਂ, ਸੁਪਰ ਟੀਮਾਂ ਆਣੀਆਂ। ਤੇ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਭਾਈ ਪਿੰਡ ਪਰਸਰਾਮਪੁਰ ਪਹੁੰਚੋ। ਆਪ ਜੀ ਸਭ ਨੂੰ ਖੁੱਲ੍ਹਾ ਸੱਦਾ। ਗੁਰੂ ਦਾ ਲੰਗਰ ਅਤੁੱਟ ਵਰਤੂਗਾ। ਕਾਰ ਪਾਰਕ ਦੀ ਸਪੈਸ਼ਲ ਸਹੂਲਤ ਵਾ। ਜਿਹੜੇ ਦੂਰੋਂ ਆਏ ਆ, ਉਹਨਾਂ ਲਈ ਰਿਹਾਇਸ਼ ਦਾ ਪ੍ਰਬੰਧ ਵਾ। ਤੇ ਇਹ ਪ੍ਰਸਾਰਣ ਸਿੱਧਾ ਗੁਰਦੁਆਰਾ ਸਾਹਿਬ ਦਾ ਤੇ ਖੇਡ ਦਾ Baba Lodhiana Sahib ji YouTube channel ਦਾ ਨਾਂ ਆ, Baba Lodhiana Sahib ji YouTube channel, ਜਾਂ ਗੁਰਦੁਆਰਾ ਸਾਹਿਬ ਦੀ ਈਮੇਲ gurdwarababalodhianasahib@gmail.com ਨੂੰ ਸਰਚ ਕਰੋ ਤਾਂ ਕਿ ਤੁਸੀਂ ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਜਾਣੇ ਜਿਹੜੇ ਦੂਰ ਰਹਿੰਦੇ ਆ, ਜਿਹੜੇ ਨਹੀਂ ਪਹੁੰਚ ਸਕਦੇ, ਉਹ ਲਿੰਕ ਤੇ ਗੁਰਦੁਆਰਾ ਸਾਹਿਬ ਦਾ ਇਸ ਚੈਨਲ ਰਾਹੀਂ ਖੇਡਾਂ ਤੇ ਧਾਰਮਿਕ ਪ੍ਰੋਗਰਾਮ ਦੇਖ ਸਕਦੇ ਆ। ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪ ਸਭ ਨੂੰ ਬੇਨਤੀ ਆ। ਹੁੰਮ ਹੁਮਾ ਕੇ ਪਰਸਰਾਮਪੁਰ ਪਹੁੰਚੋ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।